ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਭਗਤ ਕਬੀਰ ਜੀ ਬਾਰੇ ਜਾਣਕਾਰੀਆਂ ਹਾਸਲ ਕਰੀਏ ਔਰ ਇਹ ਇਤਿਹਾਸ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ। ਇਤਿਹਾਸ ਨੂੰ ਵਾਚ ਕੇ, ਸੁਣ ਕੇ ਸਾਡੇ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਕਮੈਂਟ ਕਰਕੇ ਸਾਡੀਆਂ ਕਮੀਆਂ ਉਜਾਗਰ ਕਰਿਓ ਤਾਂ ਕਿ ਆਪ ਜੀ ਦੇ ਨਾਲ ਅੱਗੇ ਵੀ ਸਾਂਝ ਪੈ ਸਕੇ। ਇਸੇ ਤਰ੍ਹਾਂ ਹੀ ਆਪ ਜੀ ਨੂੰ ਇਤਿਹਾਸ ਦੇ ਨਾਲ ਜੋੜਦੇ ਰਹੀਏ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਰਹੀਏ। ਔਰ ਪਿਆਰਿਓ, ਆਓ ਭਗਤ ਕਬੀਰ ਜੀ ਬਾਰੇ ਜਾਣਕਾਰੀਆਂ ਹਾਸਲ ਕਰੀਏ। ਕਬੀਰ ਜੀ ਕਿਵੇਂ ਸੰਪੂਰਨ ਭਗਤੀ ਕਰਕੇ ਭਗਤ ਬਣੇ, ਸਤਸੰਗ ਦੇ ਲਾਭ ਕੀ ਨੇ, ਆਓ ਆਪਾਂ ਸਾਖੀ ਸੱਚੇ ਸਾਂਝੀ ਕਰੀਏ। ਕਬੀਰ ਜੀ ਦਾ ਨਾਮ ਸੱਚ ਹੀ ਬੜਾ ਹੋ ਗਿਆ। ਕਬੀਰ ਦਾ ਅਰਥ ਭਾਵ ਹੈ ਹੈ ਬੜਾ। ਹਰ ਰੋਜ਼ ਕਈ ਜਗਿਆਸੂ ਐਸੇ ਆਉਣ ਲੱਗੇ ਜੋ ਕਈ ਤਰ੍ਹਾਂ ਦੇ ਮਨ ਦੇ ਸ਼ੰਕਿਆਂ ਨੂੰ ਦੂਰ ਕਰਦੇ। ਉਹਨਾਂ ਵਿੱਚ ਕਈ ਬਹੁਤ ਉੱਚੀ ਬੁੱਧ ਵਾਲੇ ਹੁੰਦੇ, ਕਈ ਅਲਪ ਬੁੱਧੀ ਦੇ ਮਾਲਕ ਹੁੰਦੇ। ਕਬੀਰ ਜੀ ਸਭ ਨੂੰ ਸ਼ਾਂਤੀ ਨਾਲ ਸਮਝਾਉਣ ਦਾ ਯਤਨ ਕਰਦੇ। ਇੱਕ ਦਿਨ ਦੋ ਸਾਧੂ ਆ ਗਏ। ਉਹਨਾਂ ਵਿੱਚ ਇੱਕ ਅਲਪ ਬੁੱਧੀ ਵਾਲਾ ਸੀ। ਉਸ ਨੂੰ ਸਾਧੂ ਬਣਿਆ ਥੋੜ੍ਹਾ ਕਾਲ ਬੀਤਿਆ। ਉਹ ਸਾਧੂ ਵੀ ਘਰ ਦੇ ਕਿਸੇ ਦੁੱਖ ਦੇ ਕਾਰਨ ਹੋਇਆ ਸੀ। ਉਸ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਭਰਮ ਤੇ ਸ਼ੰਕੇ ਸਨ। ਉਸ ਨੇ ਆਪਣਾ ਨਾਮ ਜਗੇਸ਼ਵਰਾਨੰਦ ਰੱਖਿਆ ਸੀ, ਪਰ ਗੁਣ ਕਰਕੇ ਉਹ ਸਾਧੂ ਮੰਡਲੀ ਵਿੱਚ ਇੱਕ ਸਾਧੂ ਬਾਲਕ ਦੀ ਨਿਆਈਂ ਸੀ। ਉਸ ਜਗੇਸ਼ਵਰਾਨੰਦ ਨੇ ਕਬੀਰ ਜੀ ਦੀ ਹਜ਼ੂਰੀ ਵਿੱਚ ਮਨ ਦਾ ਸ਼ੰਕਾ ਪ੍ਰਗਟ ਕੀਤਾ। ਬੋਲਿਆ, ਮਹਾਰਾਜ, ਇਹ ਦੱਸੋ ਸਤਸੰਗ ਕੀ ਹੈ, ਇਹਦਾ ਲਾਭ ਕੀ ਹੈ? ਇਹ ਸੁਣ ਕੇ ਕਬੀਰ ਜੀ ਮੁਸਕਰਾਏ। ਉਹਨਾਂ ਨੇ ਅੱਗੇ ਬੈਠੇ ਜਗਵਾਸੀਆਂ ਤੇ ਦਰਸ਼ਕਾਂ ਵੱਲ ਇੱਕ ਦ੍ਰਿਸ਼ਟ ਕੀਤੀ, ਬਚਨ ਕੀਤਾ, ਸੁਣੋ ਸਾਧੂ ਜਨੋ, ਸਤ ਸੰਗਤ ਸਾਧ ਸੰਗ ਅਥਵਾ ਸਤ ਸੰਗ ਦਾ ਅਰਥ ਭਾਵ ਤਾਂ ਇੱਕ ਹੀ ਹੈ। ਸਮਝਣ ਦੀ ਗੱਲ ਹੈ, ਅਮਲ ਵਿੱਚ ਸਤਸੰਗ ਦੇ ਮਹਾਨ ਲਾਭ ਨੇ। ਸਤ ਦਾ ਸਤ ਹੋਇਆ ਅਸਲ ਜਿਸ ਵਿੱਚ ਰਤਾ ਵੀ ਮੈਲ ਜਾਂ ਖੋਟ ਨਾ ਹੋਵੇ, ਸਚਾਈ ਹੋਵੇ, ਅਸਲ ਵਸਤੂ ਹੋਵੇ। ਸੰਗ ਦਾ ਭਾਵ ਹੈ ਸਾਥ, ਨਾਲ ਅਥਵਾ ਕਿਸੇ ਕੋਲ ਬੈਠ ਕੇ ਕੋਈ ਗੱਲ ਕਰਨਾ, ਕੋਈ ਸਾਂਝਾ ਕੰਮ ਕਰਨਾ। ਇਹ ਸੰਸਾਰ ਵਿੱਚ ਪੁਰਸ਼ ਔਰ ਇਸਤਰੀ ਅਨੇਕਾਂ ਨੂੰ ਮਿਲਦੇ, ਕੋਲ ਬੈਠਦੇ ਨੇ। ਜੈਸਾ ਕਿਸੇ ਦਾ ਸੁਭਾਅ ਹੁੰਦਾ ਹੈ ਵੈਸਾ ਹੀ ਅਗਲੇ 'ਤੇ ਅਸਰ ਪੈਂਦਾ ਹੈ। ਆਪਣੇ ਸੁਭਾਅ ਅਨੁਸਾਰ ਕਬੀਰ ਜੀ ਸਤਸੰਗ ਦੀ ਵਿਆਖਿਆ ਕਰਨ ਲੱਗੇ। ਜਗਤ ਵਿੱਚ ਮਾਇਆ ਦੀ ਰੰਗਣ ਵਾਲੇ ਵੀ ਸੰਗ ਹਨ, ਜੈਸੇ ਚੋਰੀ, ਠੱਗੀ, ਕਾਮ ਚੇਸ਼ਟਾ ਵਾਲੀ ਨਾਰੀ ਦਾ ਸੰਗ ਲਾਲਚ, ਕੰਜੂਸ ਅਥਵਾ ਬੁਰੇ ਬੰਦਿਆਂ ਦਾ ਸੰਗ, ਉਹ ਸਭ ਮਾਇਆਵਾਦੀ ਨਰਕਾਂ ਨੂੰ ਲੈ ਕੇ ਜਾਣ ਵਾਲਾ ਸੰਗ ਹੈ, ਜਿਸ ਨੂੰ ਕੁਸੰਗਤ ਜਾਂ ਕੁਸੰਗ ਕਿਹਾ ਜਾਂਦਾ ਹੈ। ਪਰ ਸਤਸੰਗ ਹੈ ਸਾਧੂ ਮਹਾਤਮਾ ਦੀ ਸੰਗਤ ਵਿੱਚ ਬੈਠ ਕੇ ਪਰਮਾਤਮਾ ਨੇਕੀ ਸੱਚ ਦਾ ਧਰਮ ਤੇ ਉਪਦੇਸ਼ ਦੇ ਦਿੰਦੇ ਨੇ, ਜਿਹੜੇ ਜੀਵ ਨੂੰ ਵੇਲੇ ਕੁਵੇਲੇ ਜ਼ਰੂਰ ਲਾਭ ਪਹੁੰਚਦੇ ਨੇ। ਕਿਸੇ ਨੂੰ ਸਤਸੰਗ ਤੋਂ ਵਾਂਝੇ ਨਹੀਂ ਰਹਿਣ ਦੇਣਾ ਚਾਹੀਏ। ਕੋਈ ਨਾ ਕੋਈ ਗੱਲ ਐਸੀ ਸੁਣੀ ਜਾਂਦੀ ਹੈ ਜਿਸ ਨਾਲ ਕਿਸੇ ਨਾ ਕਿਸੇ ਵੇਲੇ ਮਹਾਨ ਲਾਭ ਹੁੰਦਾ ਹੈ। ਈਸ਼ਵਰ ਦਾ ਨਾਮ ਲੈਣਾ, ਈਸ਼ਵਰ ਦਾ ਜਸ ਕਰਨਾ ਨੇਕੀ ਤੇ ਧਰਮ ਜੀਵਨ ਵਾਸਤੇ ਕਲਿਆਣਕਾਰੀ ਹੋ ਜਾਂਦਾ ਹੈ। ਇਸਤਰੀ ਪੁਰਸ਼ ਨੂੰ ਸਤਸੰਗ ਕਰਨਾ ਚਾਹੀਦਾ ਹੈ, ਪਰ ਜੋ ਸਾਧੂ ਹੈ ਉਸਦਾ ਜੀਵਨ ਹੀ ਸਤਸੰਗ ਹੈ ਔਰ ਉਹ ਦੂਸਰੇ ਸੰਗ ਵਿੱਚ ਬੈਠ ਕੇ ਹੀ ਨਹੀਂ ਬੈਠ ਹੀ ਨਹੀਂ ਸਕਦੇ। ਬਾਕੀ ਰਹੀ ਲਾਭ ਕੀ ਬਾਤ, ਇਹ ਕਥਾ ਸਰਵਣ ਕਰੋ, ਉਸ ਵਿੱਚ ਪੂਰਨ ਗਿਆਨ ਹੋ ਜਾਵੇਗਾ। ਸੁਣਾਓ ਮਹਾਰਾਜ, ਆਪ ਦਾ ਵਕਤ ਬਹੁਤ ਕੀਮਤੀ ਹੈ। ਜੋਗੇਸ਼ਵਰਾਨੰਦ ਨੇ ਹੱਥ ਜੋੜ ਕੇ ਬੇਨਤੀ ਕੀਤੀ। ਬਚਨ ਸੁਣ ਕੇ ਤੇ ਦਰਸ਼ਨ ਕਰਕੇ ਨਿਹਾਲ ਹੁੰਦਾ ਜਾ ਰਿਹਾ ਸੀ। ਇੱਕ ਕਸਬੇ ਵਿੱਚ ਇੱਕ ਖੱਤਰੀ ਰਹਿੰਦਾ ਸੀ। ਉਹ ਵਪਾਰੀ, ਦੁਕਾਨਦਾਰ ਤੇ ਗ੍ਰਹਿਸਥੀ ਸੀ। ਉਹਦਾ ਵੱਡਾ ਲੜਕਾ ਜੱਗੂ ਸੀ ਤੇ ਦੋ ਛੋਟੇ ਲੜਕੇ, ਦੋ ਜਵਾਨ ਲੜਕੀਆਂ ਤੇ ਘਰਵਾਲੀ ਸੀ। ਉਹ ਐਸਾ ਮਹਾ ਕੰਜੂਸ ਸੀ, ਨੇਕ ਕੰਮ ਤੇ ਇੱਕ ਪੈਸਾ ਵੀ ਨਹੀਂ ਸੀ ਖਰਚ ਕਰਦਾ। ਕਿਸੇ ਸਾਧੂ ਫਕੀਰ ਮੰਗਤੇ ਨੂੰ ਇੱਕ ਦਮੜੀ ਨਾ ਦਿੰਦਾ। ਉਹਦੇ ਘਰਦਿਆਂ ਨੇ ਆਖਿਆ, ਦੇਖੋ, ਕਿਸੇ ਨਾ ਕਦੀ ਕਿਸੇ ਸਾਧੂ ਮਹਾਤਮਾ ਕੋਲ ਬੈਠ ਕੇ ਕੋਈ ਉਪਦੇਸ਼ ਨਾ ਸੁਣਨਾ, ਜਿੱਥੇ ਕੋਈ ਨੇਕੀ ਦੀ ਗੱਲ ਕਰੇ ਉੱਥੇ ਨਹੀਂ ਖਲੋਣਾ। ਜੇ ਸਤਸੰਗ ਦੇ ਕੋਲੋਂ ਦੀ ਲੰਘਣਾ ਹੋਵੇ ਤਾਂ ਕੰਨਾਂ ਵਿੱਚ ਉਂਗਲੀਆਂ ਪਾ ਕੇ ਕੁਝ ਨਾ ਸੁਣਿਆ ਜਾਏਗਾ। ਸੁਣਨ ਵਾਲੇ ਖੱਤਰੀ ਦੀ ਐਸੀ ਦਸ਼ਾ ਸੁਣ ਕੇ ਕੁਝ ਹੈਰਾਨ ਹੋਏ ਤੇ ਬੋਲੇ, ਮਾਮਲਾ ਕੀ ਏ? ਆਪ ਤਾਂ ਮਹਾਰਾਜ ਜਾਣੀ ਜਾਣ ਤੇ ਤ੍ਰਿਕਾਲਦਰਸ਼ੀ ਹੋ, ਇਹ ਰੋਕ ਦਾ ਕੀ ਭਾਵ? ਕਬੀਰ ਜੀ ਮੁਸਕਰਾਏ ਤੇ ਬਚਨ ਕੀਤਾ ਕਿ ਖੱਤਰੀ ਨੇ ਇਸ ਕਰਕੇ ਰੋਕ ਪਾਈ ਸੀ, ਉਸ ਦੇ ਘਰਦਿਆਂ ਨੂੰ ਕਿਤੇ ਗਿਆਨ ਨਾ ਹੋ ਜਾਵੇ। ਨਾ ਗਿਆਨ ਹੋਏਗਾ, ਨਾ ਧਰਮ ਕਰਮ ਵੱਲ ਜਾਣਗੇ, ਅੰਨ੍ਹੇਵਾਹ ਘਰ ਦੇ ਧੰਦੇ ਵਿੱਚ ਮਾਇਆ ਵੱਲ ਲੱਗੇ ਰਹਿਣਗੇ। ਕਬੀਰਾ ਜਹਾਂ ਗਿਆਨ ਤੇ ਧਰਮ ਹੈ, ਜਹਾਂ ਝੂਠ ਤੇ ਪਾਪ, ਜਹਾਂ ਲੋਭ ਤੇ ਕਾਲ ਹੈ, ਜਹਾਂ ਖਿਮਾ ਤੇ ਆਪ। ਹੇ ਜਿਗਿਆਸੂ ਜਨੋ, ਸਤ ਸੰਗਤ ਵਿੱਚੋਂ ਤਾਂ ਗਿਆਨ ਮਿਲਦਾ ਹੋਇਆ, ਜਦੋਂ ਗਿਆਨ ਆ ਗਿਆ ਤਾਂ ਧਰਮ ਆਇਆ। ਜਿੱਥੇ ਧਰਮ ਆਏ ਉੱਥੇ ਦਇਆ ਆਉਣੀ ਹੀ ਆਉਣੀ ਹੈ, ਤੇ ਦਇਆ ਦੇ ਅਸਰ ਹੇਠ ਕਿਸੇ ਭੁੱਖੇ ਨੂੰ ਰੋਟੀ, ਕਿਸੇ ਨਾਲ ਬਚਨ ਕਰਨੇ ਹੋਏ। ਪਰ ਜੇ ਜੀਵ ਗਿਆਨ ਨਾ ਸੁਣੇ, ਉਹ ਮਨ ਮਨ ਦੇ ਆਸਰੇ ਝੂਠ ਵੱਲ ਲੱਗਦਾ ਹੈ, ਝੂਠ ਬੋਲ ਕੇ ਮਾਇਆ ਇਕੱਠੀ ਕਰਦਾ ਹੈ, ਨਰਕਾਂ ਦਾ ਭਾਗੀ ਬਣਦਾ ਹੈ। ਉਹ ਤਾਂ ਮਾਇਆ ਦਾ ਕੀੜਾ ਬਣਦਾ ਹੈ। ਇਸ ਲਈ ਖੱਤਰੀ ਨੇ ਨਾ ਆਪ ਗਿਆਨ ਸੁਣਿਆ, ਨਾ ਸੁਣਨ ਦਿੱਤਾ। ਉਹ ਸੰਤ ਮਹਾਤਮਾ ਸਤਸੰਗੀਆਂ ਕੋਲੋਂ ਕੰਨਾਂ ਵਿੱਚ ਉਂਗਲੀ ਪਾ ਕੇ ਲੰਘ ਜਾਂਦਾ। ਕਬੀਰ ਜੀ ਨੇ ਖੱਤਰੀ ਦੀ ਸਾਖੀ ਸੁਣਾਈ। ਕਬੀਰ ਜੀ ਦੇ ਬਚਨ ਬੜੀ ਸ਼ਰਧਾ ਨਾਲ ਸੁਣੇ ਜਾਂਦੇ ਸਨ। ਇੱਕ ਦਿਨ ਖੱਤਰੀ ਦੇ ਘਰ ਕੋਲ ਇੱਕ ਸੰਤ ਮੰਡਲੀ ਆ ਗਈ। ਸਾਧ ਮੰਡਲੀ ਸਿਆਣੇ ਸਾਧੂਆਂ ਦੀ ਸੀ। ਸ਼ਾਮ ਨੂੰ ਮੰਡਲੀ ਵਿੱਚ ਕਥਾ ਵਿਚਾਰ ਹੋਣ ਲੱਗੀ। ਇੱਕ ਸਾਧੂ ਨੇ ਕਥਾ ਸੁਣਾਉਂਦਿਆਂ ਹੋਇਆਂ ਬਚਨ ਕੀਤਾ, ਦੇਵੀ ਦੇਵਤੇ ਜੋ ਉੱਚੀਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦਾ ਪਰਛਾਵਾਂ ਨਹੀਂ ਹੁੰਦਾ। ਉਹ ਧਰਤੀ ਤੋਂ ਉੱਪਰ ਚੱਲਦੇ ਨੇ ਤੇ ਉਹਨਾਂ ਦੇ ਪੈਰ ਧਰਤੀ ਦੇ ਨਾਲ ਨਹੀਂ ਲੱਗਦੇ। ਐਸੀ ਹੀ ਦਸ਼ਾ ਭੂਤਾਂ ਪ੍ਰੇਤਾਂ ਦੀ ਹੁੰਦੀ ਹੈ। ਕਥਾ ਨਾਲ ਇਹ ਭਾਗ ਖੱਤਰੀ ਦੇ ਵੱਡੇ ਪੁੱਤਰ ਨੇ ਸੁਣ ਲਿਆ। ਉਸ ਨੇ ਅਜੇ ਅੱਗੇ ਕਥਾ ਸੁਣਨੀ ਸੀ, ਪਿਓ ਨੇ ਆਉਂਦਿਆਂ ਦੇਖ ਲਿਆ ਤੇ ਝੱਟ ਕੰਨਾਂ ਵਿੱਚ ਉਂਗਲੀਆਂ ਦੇ ਕੇ ਉੱਥੋਂ ਨੱਠ ਗਿਆ। ਘਰ ਜਾ ਕੇ ਵੀ ਉਸ ਦੇ ਬਾਪ ਨੇ ਤਿੜਕਾਂ ਮਾਰੀਆਂ ਕਿ ਕਿਉਂ ਸਾਧੂਆਂ ਦੇ ਕੋਲ ਖਲੋਤਾ ਸੀ। ਦਿਨ ਬੀਤਦੇ ਗਏ, ਹੁਸ਼ਿਆਰ ਲੜਕੇ ਨੂੰ ਬਚਨ ਨਾ ਭੁੱਲੇ। ਇੱਕ ਰਾਤ ਨੂੰ ਉਹਨਾਂ ਦੇ ਘਰ ਧਨ ਲੁੱਟਣ ਲਈ ਚੋਰ ਆ ਗਏ। ਚੋਰ ਬੜੇ ਹੁਸ਼ਿਆਰ ਸਨ। ਉਹਨਾਂ ਨੂੰ ਪਤਾ ਸੀ ਖੱਤਰੀ ਨੇ ਧਨ ਬਹੁਤ ਕਮਾਇਆ ਹੈ, ਪਰ ਗਿਆਨ ਨਹੀਂ ਸੁਣਿਆ, ਇਸ ਨੂੰ ਕਿਸੇ ਗੱਲ ਦਾ ਪਤਾ ਨਹੀਂ। ਉਧਰੋਂ ਵਿੱਚੋਂ ਹੀ ਇੱਕ ਨੇ ਮੂੰਹ ਕਾਲਾ ਕਰ ਲਿਆ, ਜ਼ਬਾਨ ਨਕਲੀ ਲਾ ਕੇ ਲਾਲ ਕਰ ਲਈ, ਬੁੱਲ੍ਹ ਲਾਲ ਕਰ ਲਏ, ਹੱਥਾਂ ਵਿੱਚ ਨੰਗੀ ਤਲਵਾਰ, ਬੁੱਚੜਾਂ ਵਾਲੀ ਕਾਲੀ ਦੇਵੀ ਦਾ ਰੂਪ ਬਣ ਕੇ ਅੰਦਰ ਆ ਵੜਿਆ। ਉਸ ਨੇ ਦੀਵਾ ਜਗਾਇਆ। ਦੀਵੇ ਦੇ ਚਾਨਣ ਵਿੱਚ ਘਰ ਦਾ ਸਾਰਾ ਸਮਾਨ ਤੇ ਨਕਦੀ ਗਹਿਣੇ ਬੰਨ੍ਹਣ ਲੱਗਾ। ਉਸ ਨੂੰ ਜਿਸ ਨੇ ਵੀ ਘਰ ਦੇ ਵਿੱਚ ਦੇਖਿਆ, ਉਹ ਇੰਨਾ ਡਰਿਆ ਕਿ ਦਰ ਵੱਟ ਕੇ ਕੁਸਕਿਆ ਤੱਕ ਨਹੀਂ। ਪਰ ਉਹ ਲੜਕਾ ਚੋਰੀ ਅੱਖ ਨਾਲ ਦੇਖ ਰਿਹਾ ਸੀ। ਉਸ ਨੇ ਦੇਖਿਆ ਚੋਰ ਜਦੋਂ ਦੀਵੇ ਦੇ ਅੱਗੋਂ ਦੀ ਲੰਘਿਆ, ਉਸ ਦਾ ਪਰਛਾਵਾਂ ਨਜ਼ਰ ਪਿਆ, ਪੈਰਾਂ ਵੱਲ ਤੱਕਿਆ, ਧਰਤੀ ਨਾਲ ਲੱਗੇ ਸਨ। ਉਸ ਦਾ ਕੋਈ ਡਰ ਘਟਿਆ। ਚੋਰ ਗਠੜੀ ਚੁੱਕਣ ਲੱਗਾ। ਖੱਤਰੀ ਪੁੱਤ ਨੇ ਸੋਟਾ ਫੜ ਕੇ ਹਮਲਾ ਕਰ ਦਿੱਤਾ। ਘਰ ਦੇ ਜਾਗ ਪਏ, ਰੌਲਾ ਪੈ ਗਿਆ। ਬਾਹਰਲੇ ਚੋਰ ਨੱਠ ਗਏ। ਆਂਢੀ ਗੁਆਂਢੀ ਜਾਗੇ। ਕਾਲੀ ਮਾਤਾ ਰੂਪ ਧਾਰਨ ਕਰਨ ਵਾਲਾ ਚੋਰ ਫੜਿਆ ਗਿਆ। ਉਸ ਨੂੰ ਚੰਗੀ ਗਿੱਦੜ ਕੁੱਟ ਪਈ। ਖੱਤਰੀ ਬੜਾ ਹੈਰਾਨ ਹੋਇਆ ਪੁੱਤਰ ਦੀ ਦਲੇਰੀ ਤੇ ਅਕਲ ਦੇਖ ਕੇ। ਪੁੱਛਿਆ, ਦੱਸ ਭਲਾ ਤੈਨੂੰ ਕਿਵੇਂ ਸੁੱਝੀ? ਪੁੱਤਰ ਨੇ ਕਿਹਾ, ਸਾਧ ਮੰਡਲੀ ਕੋਲੋਂ ਸੁਣੇ ਹੋਏ ਬਚਨ ਦੱਸੇ। ਆਖਿਆ, ਬਾਪੂ ਤੂੰ ਤੇ ਆਖਦਾ ਹੈ ਕਿਸੇ ਕੋਲੋਂ ਬਚਨ ਨਾ ਸੁਣੋ, ਪਰ ਦੇਖ ਲੈ ਇੰਨੀ ਗੱਲ ਸੁਣੀ, ਘਰ ਬਚਾ ਦਿੱਤਾ। ਖੱਤਰੀ ਨੇ ਅੱਗੇ ਤੋਂ ਸਾਰੇ ਟੱਬਰ ਨੂੰ ਖੁੱਲ੍ਹ ਦਿੱਤੀ, ਸਤਸੰਗ ਵਿੱਚ ਜਾਇਆ ਕਰਨ, ਸਤਸੰਗ ਸੁਣਿਆ ਕਰੋ। ਇਸ ਵਾਸਤੇ ਹੇ ਜਗਿਆਸੂ ਜਨੋ, ਸਤਸੰਗ ਦੇ ਐਸੇ ਹੀ ਅਨੇਕਾਂ ਲਾਭ ਨੇ, ਪਰ ਸੰਗ ਕਿਸੇ ਭਾਗਾਂ ਵਾਲੇ ਨੂੰ ਹੁੰਦਾ ਹੈ। ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਏ ਲਲਾਟ, ਮੁਕਤ ਪਦਾਰਥ ਪਾਈਏ ਠਾਕ ਨਾ ਕੜਘਾਟ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਐਸੇ ਬਚਨ ਸੁਣ ਕੇ ਜੋਗੇਸ਼ਵਰਾਨੰਦ ਨੂੰ ਗਿਆਨ ਹੋ ਗਿਆ। ਉਹ ਕਬੀਰ ਜੀ ਪਾਸ ਰਹਿ ਕੇ ਹਰ ਰੋਜ਼ ਬਚਨ ਸਰਵਣ ਕਰਨ ਲੱਗਾ ਤੇ ਪਿਆਰਿਓ, ਇਸੇ ਤਰ੍ਹਾਂ ਹੀ ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣ ਕੇ ਅੱਗੇ ਵਧਣਾ ਸ਼ੁਰੂ ਹੋਇਆ। ਔਰ ਪਿਆਰਿਓ, ਆਓ ਇੱਕ ਆਪ ਜੀ ਦੇ ਨਾਲ ਸਾਖੀ ਹੋਰ ਸਾਂਝੀ ਕਰੀਏ ਇਸੇ ਪ੍ਰਥਾਏ। ਇੱਕ ਰਾਜਾ ਘੋੜੇ ਤੇ ਸਵਾਰ ਹੋ ਕੇ ਜਾ ਰਿਹਾ ਹੈ। ਰਸਤੇ ਦੇ ਵਿੱਚ ਕੀ ਦੇਖਦਾ ਹੈ? ਇੱਕ ਜਗ੍ਹਾ ਤੇ ਪਰਾਲੀ ਪਈ ਹੋਈ ਹੈ, ਪਰਾਲੀ ਦੇ ਵਿੱਚ ਚੂਹੇ ਵੜੇ ਨੇ। ਖਲੋ ਕੇ ਦੇਖਿਆ ਤੇ ਜਦੋਂ ਚੂਹੇ ਪਰਾਲੀ ਨੂੰ ਕੁਤਰ ਰਹੇ ਸੀ ਤੇ ਉਹਦੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ, ਕਹਿੰਦਾ ਕੁਤਰ ਕੁਤਰ ਕਰ ਰਹੇ। ਅੱਛਾ, ਜਦੋਂ ਇੰਨੀ ਆਵਾਜ਼ ਉੱਚੀ ਬੋਲਿਆ, ਚੂਹੇ ਕੁਤਰਨ ਤੋਂ ਹਟ ਕੇ ਖਲੋ ਕੇ ਉਸ ਦੇ ਵੱਲ ਵੇਖਣ ਲੱਗ ਪਏ। ਔਰ ਜਦੋਂ ਵੇਖਣ ਲੱਗ ਪਏ ਤਾਂ ਰਾਜਾ ਕਹਿਣ ਲੱਗਾ, ਪਹਿਲਾਂ ਕਿਹਾ ਉਹਨੇ ਕੁਤਰ ਕੁਤਰ ਕਰ ਰਹੇ, ਫਿਰ ਕਿਹਾ ਜਦੋਂ ਵੇਖਣ ਲੱਗ ਪਏ ਕਿ ਬਿਟਰ ਬਿਟਰ ਝਾਕ ਰਹੇ, ਕਿਉਂਕਿ ਦੇਖ ਰਹੇ ਸੀ ਨਾ ਚੂਹੇ, ਤੇ ਚੂਹੇ ਵੇਖੀ ਜਾਂਦੇ ਰਾਜੇ ਵੱਲੇ, ਰਾਜਾ ਉਹਨਾਂ ਵੱਲੇ ਵੇਖੀ ਜਾਂਦਾ ਹੈ। ਤੇ ਜਦੋਂ ਇੰਨੀ ਗੱਲ ਕੀਤੀ ਤੇ ਚੂਹੇ ਉੱਥੋਂ ਦੌੜ ਗਏ। ਤੇ ਫਿਰ ਉਹ ਰਾਜਾ ਕਹਿਣ ਲੱਗਾ ਕਿ ਦਗੜ ਦਗੜ ਦੌੜ ਗਏ। ਇੰਨੀ ਗੱਲ ਉਹਦੇ ਮਨ ਦੇ ਵਿੱਚ ਵਿਚਾਰ ਬੈਠੇ, ਬੜਾ ਯਾਨੀ ਕਿ ਉਹਨੇ ਯਤਨ ਲਾਇਆ ਕਿ ਦਿਲ ਦੇ ਵਿੱਚੋਂ ਗੱਲ ਨਿਕਲ ਜਾਏ, ਪਰ ਉਹ ਨਹੀਂ ਨਿਕਲੀ। ਅਖੀਰ ਰਾਜਾ ਘੁੰਮਦਾ ਘੁਮਾਉਂਦਾ ਆਪਣੇ ਮਹਿਲਾਂ ਵਿੱਚ ਆਇਆ ਔਰ ਮਹਿਲਾਂ ਵਿੱਚ ਆ ਕੇ ਆਰਾਮ ਦੇ ਨਾਲ ਸੌਂ ਗਿਆ। ਕੀ ਹੋਇਆ ਕਿ ਰਾਤ ਨੂੰ ਇੱਕ ਚੋਰਾਂ ਦੀ ਮੰਡਲੀ ਆਣ ਕੇ ਲੁੱਟਣ ਵਾਸਤੇ ਪੈ ਗਈ ਔਰ ਜਿਸ ਵੇਲੇ ਲੁੱਟਣ ਲਈ ਰਾਜੇ ਦੇ ਮਹਿਲਾਂ ਦੇ ਵਿੱਚ, ਰਾਜੇ ਦੇ ਕਮਰੇ ਦੇ ਵਿੱਚ ਵੜੇ, ਰਾਜਾ ਨੀਂਦ ਦੇ ਵਿੱਚ ਹੀ ਬੜਬੜਾਉਣ ਲੱਗ ਪਿਆ। ਜਦੋਂ ਉਹ ਖਿੜਕੀ ਖੋਲ੍ਹ ਕੇ ਅੰਦਰ ਵੜੇ, ਤਲਾਸ਼ੀ ਲੈਣ ਲੱਗੇ ਤੇ ਉਹਦੇ ਮੂੰਹੋਂ ਸਹਿ ਸੁਭਾਅ ਨਿਕਲਿਆ ਕਿ ਕੁਤਰ ਕੁਤਰ ਕਰ ਰਹੇ। ਜਦੋਂ ਇੰਨੀ ਗੱਲ ਆਖੀ, ਜਿਹੜੇ ਚੋਰ ਸੀ ਉਹ ਖਲੋ ਗਏ, ਸਾਵਧਾਨ ਹੋ ਗਏ, ਰਾਜੇ ਵੱਲੇ ਵੇਖਣ ਲੱਗ ਪਏ। ਜਦੋਂ ਰਾਜੇ ਵੱਲ ਵੇਖਣ ਲੱਗ ਪਏ ਤੇ ਰਾਜਾ ਫਿਰ ਦੁਬਾਰਾ ਬੋਲਿਆ, ਬਿਟਰ ਬਿਟਰ ਝਾਕ ਰਹੇ। ਆਪਣੇ ਸੁੱਤੇ ਪਏ ਦੇ ਅਵਸਥਾ ਦੇ ਵਿੱਚ ਹੀ ਉਸਨੇ ਇਹ ਫਿਰ ਬਚਨ ਕਹਿ ਤਾ ਕਿ ਬਿਟਰ ਬਿਟਰ ਝਾਕ ਰਹੇ। ਜਦੋਂ ਇੰਨੀ ਗੱਲ ਆਖੀ, ਚੋਰਾਂ ਨੂੰ ਸਮਝ ਪੈ ਗਈ ਰਾਜਾ ਜਾਗਦਾ ਹੈ, ਹੁਣ ਸਾਡੀ ਖੈਰ ਨਹੀਂ। ਸਾਰਾ ਕੁਛ ਛੱਡ ਕੇ ਉੱਥੋਂ ਭੱਜ ਤੁਰੇ ਤੇ ਰਾਜੇ ਦੇ ਮੂੰਹੋਂ ਨਿਕਲਿਆ ਕਿ ਦਗੜ ਦਗੜ ਦੌੜ ਗਏ। ਸੋ ਪਿਆਰਿਓ, ਜਦੋਂ ਸੁੱਤਾ ਰਾਜਾ ਸਵੇਰੇ ਉੱਠਿਆ ਤੇ ਸਵੇਰੇ ਇਸ ਗੱਲ ਦੀ ਚਰਚਾ ਹੋਈ ਕਿ ਚੋਰ ਆਏ ਤੇ ਇਸ ਤਰ੍ਹਾਂ ਭੱਜ ਗਏ। ਕਹਿਣ ਦਾ ਭਾਵ ਇੱਕ ਛੋਟੀ ਜਿਹੀ ਘਟਨਾ ਜਿਹੜੀ ਹੈ ਉਹ ਬੜੇ ਵੱਡੇ ਰੂਪ ਦੇ ਵਿੱਚ ਜਨਮ ਲੈ ਲੈਂਦੀ ਹੈ। ਸਤਿਗੁਰੂ ਨੇ ਐਵੇਂ ਨਹੀਂ ਲਿਖਿਆ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਪਿਆਰਿਓ, ਇੱਕ ਸ਼ਬਦ ਜਿਹੜਾ ਤੀਰ ਵਾਂਗੂ ਵੱਜ ਗਿਆ ਨਾ ਤੇ ਕਲੇਜਾ ਵਿੰਨ੍ਹ ਕੇ ਰੱਖ ਦੇਵੇਗਾ। ਫਿਰ ਉਹ ਦਿਨੇ ਰਾਤ ਸ਼ਬਦ ਜਿਹੜਾ ਸਾਡੇ ਹਿਰਦੇ ਵਿੱਚ ਚੱਲੇਗਾ, ਜਿਵੇਂ ਰਾਜੇ ਦੇ ਹਿਰਦੇ ਵਿੱਚ ਦਗੜ ਦਗੜ ਦੌੜਗੇ ਵਾਲਾ ਚੱਲਦਾ ਸੀ। ਸੋ ਕਹਿਣ ਦਾ ਭਾਵ ਕਿ ਪਰਮੇਸ਼ਰ ਦੇ ਨਾਲ ਜੁੜਨ ਵਾਸਤੇ ਸਾਨੂੰ ਸਤਸੰਗ ਦੇ ਵਿੱਚ ਆਉਣਾ ਜ਼ਰੂਰੀ ਹੈ, ਸਾਨੂੰ ਗੁਰਦੁਆਰਾ ਸਾਹਿਬ ਵਿਖੇ ਆਉਣਾ ਜ਼ਰੂਰੀ ਹੈ। ਆ ਕੇ ਸਤਸੰਗਤ ਦੇ ਵਿੱਚ ਧਿਆਨ ਮਗਨ ਹੋ ਕੇ ਜੋ ਕਥਾ ਵਿਚਾਰ ਚੱਲਦੀ ਉਹਨੂੰ ਸੁਣੋ, ਉਹਨੂੰ ਉਹਦੇ 'ਤੇ ਅਮਲ ਕਰੋ, ਅਮਲ ਕਰਕੇ ਹਿਰਦੇ ਦੇ ਵਿੱਚ ਵਸਾਓ ਤਾਂ ਕਿ ਆਪ ਜੀ ਤੇ ਸਤਿਗੁਰੂ ਦੀ ਕਿਰਪਾ ਹੋ ਸਕੇ। ਸੋ ਇਹ ਸੀ ਪਿਆਰਿਓ ਭਗਤ ਕਬੀਰ ਜੀ ਦਾ ਪ੍ਰਸੰਗ, ਜੋ ਦੋ ਸਾਧੂਆਂ ਨੂੰ ਉਹਨਾਂ ਨੇ ਬਖਸ਼ਿਸ਼ ਕੀਤਾ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।